ਹੂੰ
ਇੱਥੇ ਰੱਬ ਆਪ ਰਹਿੰਦਾ। ਔਰ ਮੇਰੀ ਪਰਸਨਲ ਭਾਵਨਾ ਇਹ ਹੈ, ਪੂਰੀ ਸ੍ਰਿਸ਼ਟੀ ਦਾ ਇਹ ਬਹੁਤ ਵੱਡਾ ਘਰ ਹੈ। ਮਾਫ ਕਰਨਾ, ਮੈਂ ਬਹੁਤ ਵੱਡਾ ਕਹਿ ਗਿਆ, ਸਭ ਤੋਂ ਵੱਡਾ ਘਰ ਹੈ।
ਹੂੰ
ਸਾਰੀ ਸ੍ਰਿਸ਼ਟੀ ਦਾ ਚਲਨ ਇੱਥੋਂ ਗੁਰੂ ਰਾਮਦਾਸ ਸਾਹਿਬ ਬਹਿ ਕੇ ਚਲਾਉਂਦੇ ਆ। ਪੂਰੀ ਦੁਨੀਆ ਦੇ ਵਿੱਚ ਆਪਣੇ ਕਰਮਾਂ ਕਰਕੇ ਜਿਹੜਾ ਵੀ ਇਨਸਾਨ ਦੁਖੀ ਹੈ, ਉਹ ਇਸ ਅਸਥਾਨ 'ਤੇ ਆ ਕੇ ਆਪਣੀ ਫਾਈਲ ਲਾਉਂਦਾ ਔਰ ਉਹਨਾਂ ਦੀ ਫਾਈਲਾਂ 'ਤੇ ਸੁਣਵਾਈ ਹੁੰਦੀ ਹੈ ਔਰ ਉਹਨਾਂ ਦੇ ਦੁੱਖ ਦਰਦ ਜਿਹੜੇ ਇਸ ਸਥਾਨ ਤੋਂ, ਦੇਖੋ ਪਰਕਰਮਾ 'ਚ ਖੜ੍ਹ ਕੇ ਕਿਤੇ ਵੀ ਗੱਲ ਕਰ ਲਓ, ਗੁਰੂ ਰਾਮਦਾਸ ਸਾਹਿਬ ਸੁਣਦੇ ਆ।
ਹੂੰ
ਉੱਥੇ ਬਹਿ ਕੇ ਬਾਟਿਆਂ ਦੀ ਸੇਵਾ ਕਰਦੇ ਹੋ ਭਲਿਓ, ਇਹ ਸਮਝਿਆ ਕਰੋ ਇਸ ਬਾਟੇ 'ਚ ਗੁਰੂ ਰਾਮਦਾਸ ਸਾਹਿਬ ਨੇ ਜਲ ਛਕਿਆ, ਮੈਂ ਉਹਦੀ ਸੇਵਾ ਪਿਆ ਕਰਦਾ। ਤੁਸੀਂ ਜੋੜੇ ਖਾਨੇ 'ਚ ਖੜ੍ਹੇ ਹੋ, ਹਰੇਕ ਜੋੜੇ ਨੂੰ ਮੱਥੇ ਦੇ ਨਾਲ ਲਾਇਆ ਕਰੋ। ਦੇਖੋ ਚੱਪਲ ਹੈ, ਗੁਰੂ ਘਰ ਜਾ ਕੇ ਜੋੜਾ ਸਾਹਿਬ ਬਣਦਾ, ਆਪਾਂ ਜੋੜਾ ਸਾਹਿਬ ਵੀ ਕਹਿ ਦਿੰਦੇ ਹਾਂ ਕਿਸੇ ਵੇਲੇ ਉਹਨਾਂ ਨੂੰ ਸਤਿਕਾਰ ਦੇ ਨਾਲ ਜੋੜਾ ਕਹਿੰਦੇ ਹਾਂ ਉਹਨੂੰ।
ਹੂੰ
ਆਪਾਂ ਉਹਨੂੰ ਮੱਥੇ ਨੂੰ ਲਾਈਏ ਵੀ ਇਹ ਜੋੜਾ ਜਿਹੜਾ ਗੁਰੂ ਰਾਮਦਾਸ ਸਾਹਿਬ ਦਾ। ਪਰਕਰਮਾ 'ਚ ਸੇਵਾ ਕਰਦੇ ਹੋ, ਝਾੜੂ ਲਾਉਂਦੇ ਹੋ, ਪੋਚਾ ਲਾਉਂਦੇ ਹੋ, ਭਾਵਨਾ ਕਰਕੇ ਲਾਇਆ ਕਰੋ। ਇਸ ਜਗ੍ਹਾ ਨੂੰ ਤਾਂ ਸਾਫ਼ ਪਿਆ ਕਰਨਾ ਕਿਉਂਕਿ ਇੱਥੋਂ ਗੁਰੂ ਰਾਮਦਾਸ ਸਾਹਿਬ ਨੇ ਲੰਘਣਾ ਹੈ। ਹਜ਼ੂਰ ਹਾਜ਼ਰ ਹੈ ਨਾਜ਼ਰ ਵਾਲੀ ਜਿਹੜੀ ਗੱਲ ਹੈ, ਗੁਰੂ ਰਾਮਦਾਸ ਸਾਹਿਬ ਨੂੰ ਪ੍ਰਤੱਖ ਜਾਣੋ ਉਸ ਸਥਾਨ 'ਤੇ ਤੇ ਯਕੀਨ ਕਰਿਓ ਗੁਰੂ ਰਾਮਦਾਸ ਪ੍ਰਤੱਖ ਹੋ ਕੇ ਤੁਹਾਡੇ ਘਰ 'ਚ ਸਿੱਧੇ ਕਰ ਦੇਣਗੇ। ਹੋਰ ਇੱਥੇ ਬੇਨਤੀ ਕਰ ਦੇਣੀ ਚਾਹੁੰਦਾ, ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਆਪਣੀ ਜ਼ਿੰਦਗੀ 'ਚ ਪਰੇਸ਼ਾਨ ਬਹੁਤ ਹਾਂ, ਅਸੀਂ ਦੁਖੀ ਬਹੁਤ ਹਾਂ, ਸਾਡਾ ਬਣਦਾ ਕੁਛ ਨਹੀਂ।
ਹੂੰ
ਉਹ ਭਲਿਓ, ਗੁਰੂ ਰਾਮਦਾਸ ਜਿਹਦੇ ਸਿਰ 'ਤੇ ਖਲੋ ਜਾਏ, ਨਾ ਤਾਂ ਉਹਨੂੰ ਦੁਨੀਆ 'ਤੇ ਕੋਈ ਝੁਠਲਾ ਸਕਦਾ ਅਤੇ ਨਾ ਦਰਗਾਹ ਦੇ ਵਿੱਚ ਉਹਦੀ ਪਿੱਠ ਲੱਗ ਸਕਦੀ।
ਜੀ ਬਿਲਕੁਲ।
ਭਾਵਨਾ ਦੇ ਨਾਲ ਜੇ ਗੁਰੂ ਰਾਮਦਾਸ ਜਿਹਦੇ ਸਿਰ 'ਤੇ ਖਲੋ ਜਾਏ, ਜਿਹਦੇ ਸਿਰ 'ਤੇ ਮਰਾਮਤ ਭਰਿਆ ਹੱਥ ਰੱਖਦੇ, ਉਹਨੂੰ ਫਿਰ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ।
ਹੂੰ ਦੇਖਣ ਦੀ ਜ਼ਰੂਰਤ ਨਹੀਂ।